ਭਾਈ, ਠੰਡ ਤੇ ਕਿਤੇ ਰਹੀ, ਕਾਰੋਬਾਰ ਦਾ ਬੰਦਾ ਨਹੀਂ ਬਾਜ਼ਾਰ 'ਚ ਨਜ਼ਰ ਆਂਦਾ ਕਿ 12 ਵਜੇ ਤੱਕ ਤਾਂ ਪਹਿਲਾਂ ਉੱਦਾਂ ਹੀ ਨਹੀਂ ਕਸਟਮਰ ਨਿਕਲਦਾ। 1 ਵਜੇ ਜੇ ਕਸਟਮਰ ਨਿਕਲਦਾ ਤਾਂ ਉਹਨੂੰ ਵੀ 4 ਵਜੇ ਭੱਜੋ ਨੱਸੀ ਦੀ ਪਈ ਹੁੰਦੀ ਹੈ ਕਿ ਦਿਨ ਡੁੱਬ ਜਾਣਾ, ਦਿਨ ਛੋਟੇ ਆ, ਸੂਰਜ ਦੇਵਤਾ ਤੇ ਨਿਕਲਦਾ ਹੀ ਨਹੀਂ। ਕਿਤਾਬਾਂ ਦਾ ਕਾਰੋਬਾਰ ਆ, ਕਿਤਾਬਾਂ, ਕਾਪੀਆਂ, ਸਟੇਸ਼ਨਰੀ ਵਿਕਦੀ ਆ। ਸਕੂਲ 15 ਦਿਨ ਬੰਦ ਹੋਣ ਕਰਕੇ ਅੱਤ ਦਾ ਮੰਦਾ ਪਿਆ।
ਬਾਊ ਜੀ, ਕੀ ਗੱਲ ਵਿਹਲੇ ਬੈਠੇ ਜੇ?
ਵਿਹਲੇ ਬੈਠੇ, ਗਾਹਕ ਆਉਣਗੇ ਤੇ ਕੱਪੜਾ ਦੇਵਾਂਗੇ, ਆਪਣੇ ਤੇ ਕੱਟ ਕੇ ਦੇ ਕੱਟਣੋਂ ਰਹੇ।
ਮੈਂ ਜਸਪਾਲ ਸ਼ਰਮਾ। ਠੰਡ ਦੀ ਗੱਲ ਕਰੀਏ ਤੇ ਅੱਜ ਲਗਭਗ 15-20 ਦਿਨ ਤੋਂ ਬਹੁਤ ਜ਼ਿਆਦਾ ਠੰਡ ਪੈਣ ਕਾਰਨ ਬਾਜ਼ਾਰਾਂ ਦੇ ਕਾਰੋਬਾਰ ਜਿਹੜੇ ਲੋਕਾਂ ਦੇ ਠੱਪ ਹੋਏ ਪਏ ਆ। ਅਸੀਂ ਅੱਜ ਜੰਡਿਆਲਾ ਗੁਰੂ ਦੇ ਬਾਜ਼ਾਰਾਂ ਦੇ ਵਿੱਚ ਹੀ ਫਿਰ ਤੁਰ ਕੇ ਦੇਖਿਆ, ਦੁਕਾਨਦਾਰਾਂ ਨਾਲ ਗੱਲਬਾਤ ਕੀਤੀ, ਉਹਨਾਂ ਦੱਸਿਆ ਕਿ ਕਾਫੀ ਦਿਨਾਂ ਤੋਂ ਇੰਨਾ ਮੰਦਾ ਵਾ ਕਿ ਸਾਨੂੰ ਪਤਾ ਨਹੀਂ ਲੱਗਾ ਕਿ ਕਦੋਂ ਦਿਨ ਦਿਹਾੜ ਕੋਈ ਆਉਂਦਾ ਤੇ ਕਦੋਂ ਚੱਲ ਜਾਂਦਾ। ਮੈਂ ਇੱਥੇ ਇੱਕ ਦੁਕਾਨਦਾਰ ਕੋਲ, ਵੀਰ ਕੋਲ ਆਇਆ, ਮੈਂ ਉਹਨਾਂ ਨਾਲ ਗੱਲਬਾਤ ਕਰੂੰਗਾ। ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਮੈਂ Gulshan Jain, President, Maniyari Readymade Books Association, Jandiala Guru.
ਦੇਖੋ ਜੀ, ਇਹ ਪਿਛਲੇ ਦਿਨਾਂ ਤੋਂ ਜਿਹੜੀ ਠੰਡ ਪੈ ਰਹੀ ਹੈ ਭਾਰੀ, ਉਹਦੇ ਨਾਲ ਤੁਹਾਡਾ ਕਾਰੋਬਾਰ ਤੇ ਕੀ ਅਸਰ ਪਿਆ?
ਭਾਈ, ਠੰਡ ਤੇ ਕਿਤੇ ਰਹੀ, ਕਾਰੋਬਾਰ ਦਾ ਬੰਦਾ ਨਹੀਂ ਬਾਜ਼ਾਰ 'ਚ ਨਜ਼ਰ ਆਂਦਾ ਕਿ 12 ਵਜੇ ਤੱਕ ਤਾਂ ਪਹਿਲਾਂ ਉੱਦਾਂ ਹੀ ਨਹੀਂ ਕਸਟਮਰ ਨਿਕਲਦਾ। 1 ਵਜੇ ਜੇ ਕਸਟਮਰ ਨਿਕਲਦਾ ਤਾਂ ਉਹਨੂੰ ਵੀ 4 ਵਜੇ ਭੱਜੋ ਨੱਸੀ ਦੀ ਪਈ ਹੁੰਦੀ ਹੈ ਕਿ ਦਿਨ ਡੁੱਬ ਜਾਣਾ, ਦਿਨ ਛੋਟੇ ਆ, ਸੂਰਜ ਦੇਵਤਾ ਤੇ ਨਿਕਲਦਾ ਹੀ ਨਹੀਂ ਤੇ ਘਰੋਂ ਘਰੀ ਚੱਲ ਜਾਂਦੇ। ਉਸ ਤੋਂ ਬਾਅਦ ਅੱਤ ਦਾ ਮੰਦਾ ਹੁੰਦਾ।
ਕਿੰਨੇ ਦਿਨ ਹੋ ਗਏ ਸੂਰਜ ਦੇਵਤਾ ਦੇ ਦਰਸ਼ਨ ਨਹੀਂ ਹੋਏ?
15 ਦਿਨ ਹੋ ਗਏ ਭਾਈ, 15 ਦਿਨ ਹੋ ਗਏ ਸੂਰਜ ਦੇਵਤਾ ਦੇ ਦਰਸ਼ਨ ਹੋਇਆ, ਧੁੰਦ ਹੀ ਧੁੰਦ ਆ, ਕੋਈ ਕਾਰੋਬਾਰ ਦਾ ਸਵਾਦ ਹੀ ਨਹੀਂ ਆਇਆ ਐਤਕੀ।
ਤੁਹਾਡਾ ਕਾਹਦਾ ਕਾਰੋਬਾਰ ਆ?
ਮੇਰਾ ਬੁੱਕਸ ਹੈ, ਕਿਤਾਬਾਂ ਦਾ ਕਾਰੋਬਾਰ ਆ, ਕਿਤਾਬਾਂ, ਕਾਪੀਆਂ, ਸਟੇਸ਼ਨਰੀ ਵਿਕਦੀ ਆ। ਸਕੂਲ 15 ਦਿਨ ਬੰਦ ਹੋਣ ਕਰਕੇ ਅੱਤ ਦਾ ਮੰਦਾ ਪਿਆ। 6ਵੀਂ ਤੋਂ 12ਵੀਂ ਤੱਕ ਦੇ ਸਕੂਲ ਸਰਕਾਰ ਨੇ ਖੋਲ੍ਹੇ ਆ, ਉਹਦੇ ਨਾਲ ਥੋੜ੍ਹੀ ਕੁ ਬੱਚਿਆਂ ਦੀ ਸਵੇਰੇ ਰੌਣਕ ਹੋਈ ਆ।
ਜਿੱਦਾਂ ਹੁਣ ਦਿਨ ਤਿਉਹਾਰ ਲੰਘ ਕੇ ਗਏ ਆ, ਨਵਾਂ ਸਾਲ ਵੀ ਆਇਆ ਸੀ, ਉਸ ਤੋਂ ਬਾਅਦ ਥੋੜ੍ਹੇ ਦਿਨ ਹੋਏ ਆ ਲੋਹੜੀ ਲੰਘ ਕੇ ਗਈ ਆ। ਕੀ ਤੁਹਾਨੂੰ ਲੋਹੜੀ ਤੇ ਪਹਿਲਾਂ ਵਰਗਾ ਮਾਹੌਲ ਨਜ਼ਰ ਆਇਆ ਵੀ ਜਿੱਦਾਂ ਪਹਿਲਾਂ ਰੌਣਕਾਂ ਹੁੰਦੀਆਂ ਸੀ, ਇਸ ਵਾਰ ਵੀ ਉਸ ਤਰ੍ਹਾਂ ਰੌਣਕਾਂ ਨਜ਼ਰ ਆਈਆਂ ਤੁਹਾਨੂੰ?
ਨਾ ਭਾਜੀ, ਲੋਹੜੀ ਤੇ ਇਹਨੇ ਸਾਡੀਆਂ ਦੁਕਾਨਾਂ ਤੇ ਮੇਲੇ ਲੱਗੇ ਹੁੰਦੇ ਸੀ ਤੇ ਐਤਕੀ ਤੇ ਕੋਈ ਕਸਟਮਰ ਬਾਜ਼ਾਰ 'ਚ ਲੋਹੜੀ ਦੇ ਦਿਨ ਵੀ ਖਾਲੀ ਬਾਜ਼ਾਰ ਨਜ਼ਰ ਆਇਆ, ਜਿਵੇਂ ਅੱਜ ਤੁਸੀਂ ਵੇਖਦੇ ਪਏ ਜੇ। ਨਾ ਨਵੇਂ ਸਾਲ ਤੇ ਕੋਈ ਇੰਨਾ ਰੌਣਕ ਮੇਲਾ ਹੋਇਆ। ਬਹੁਤ ਹੀ ਲੋਕੀ ਜਿਹੜੇ ਆ ਨਾ ਠੰਡ ਕਰਕੇ ਘਰਾਂ ਚੋਂ ਨਹੀਂ ਨਿਕਲੇ।
ਜਿੱਦਾਂ ਕਿ ਲੋਹੜੀ ਵਾਲੇ ਦਿਨ ਪਤਾਸੇ ਵਾਲੀਆਂ ਦੁਕਾਨਾਂ ਤੇ, ਰੇੜੀ ਮੂੰਗਫਲੀਆਂ ਦੁਕਾਨਾਂ ਤੇ ਬਹੁਤ ਜ਼ਿਆਦਾ ਭੀੜ ਹੁੰਦੀ ਆ, ਇਸ ਕਾ ਨਜ਼ਰ ਆਈ ਤੁਹਾਨੂੰ ਉਹ ਵੀ?
ਮੈਂ ਕਿਹਾ ਭਾਜੀ, ਪਤਾਸਿਆਂ ਰਿਓੜੀਆਂ ਦੁਕਾਨਾਂ ਛੱਡੋ, ਪਤਾਸਾ ਤੇ ਕਦੇ 1 ਰੁਪਈਏ ਤੱਕ ਦਾ ਵਿਕਦਾ ਨਜ਼ਰ ਨਹੀਂ ਬਾਜ਼ਾਰ 'ਚ ਆਇਆ। ਮੇਰਾ ਬਾਜ਼ਾਰ ਮੇਨ ਪਤਾਸਿਆਂ ਦੀ ਮਾਰਕੀਟ ਸੀ, ਜਿੱਥੇ ਕਿ ਮੇਲੇ ਲੱਗੇ ਹੁੰਦੇ, ਕੋਈ ਕਹਿੰਦਾ ਮੈਨੂੰ 10 ਕਿਲੋ ਦੇਈਂ, ਕੋਈ ਕਹਿੰਦਾ ਮੈਨੂੰ ਵੀ, ਲਾਈਨ ਸਿਰ ਵਾਰੀ ਆਂਦੀ। ਜਦ ਕਿ ਕਿਸੇ ਨੇ ਪੁੱਛਿਆ ਨਹੀਂ ਪਤਾਸਾ ਹੈਗਾ ਜਾਂ ਨਹੀਂ ਹੈਗਾ।
ਮਤਲਬ ਕੁੱਲ ਮਿਲਾ ਕੇ ਇਹਨਾਂ ਨੇ ਸਾਨੂੰ ਦੱਸਿਆ ਕਿ ਜਿਹੜਾ ਕਿ ਕੁਝ ਜਿੰਨੇ ਦਿਨਾਂ ਤੋਂ ਵੀ ਆ ਠੰਡ ਪੈ ਰਹੀ ਹੈ, ਲਗਭਗ 10-15 ਦਿਨ ਹੋ ਗਏ ਆ, ਨਵੇਂ ਸਾਲ ਤੋਂ ਹੀ ਸਮਝ ਲਓ, ਨਵੇਂ ਸਾਲ ਤੋਂ ਲੋਕਾਂ ਦੇ ਕਾਰੋਬਾਰ ਬਿਲਕੁਲ ਜ਼ੀਰੋ ਹੋਏ ਪਏ ਆ, ਦੁਕਾਨਦਾਰ ਬਿਲਕੁਲ ਵਿਹਲੇ ਬੈਠੇ ਮੱਖੀਆਂ ਮਾਰ ਰਹੇ ਆ। ਮੈਂ ਹੋਰ ਵੀ ਦੁਕਾਨਦਾਰ ਵੀਰਾਂ ਨਾਲ ਗੱਲਬਾਤ ਕਰੂੰਗਾ।
ਹਾਂਜੀ ਬਾਊ ਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਸਤੀਸ਼ ਜੈਨ ਹੈ ਜੀ।
ਬਾਊ ਜੀ, ਕੀ ਗੱਲ ਵਿਹਲੇ ਬੈਠੇ ਜੇ?
ਵਿਹਲੇ ਬੈਠੇ, ਗਾਹਕ ਆਉਣਗੇ ਤੇ ਕੱਪੜਾ ਦੇਵਾਂਗੇ, ਆਪਣੇ ਆਪ ਤੇ ਕੱਟ ਕੇ ਦੇ ਕੱਟਣੋਂ ਰਹੇ। ਗਾਹਕ ਆਉਣਗੇ ਦੇਵਾਂਗੇ ਨਾ ਸੌਦਾ, ਗਾਹਕ ਨਹੀਂ ਆਉਂਦੇ ਪਏ।
ਨਹੀਂ, ਕੀ ਕਾਰਨ ਹੈ, ਗਾਹਕ ਕਿਉਂ ਘੱਟ ਆ ਰਿਹਾ?
ਗਾਹਕ ਤੇ ਇੱਕ ਠੰਡ ਬਹੁਤ ਜ਼ਿਆਦਾ ਵਾ, ਠੰਡ ਵਰਗਾ ਕੀ ਘੱਟ ਆਉਂਦਾ, ਇੱਕ ਮਹਿੰਗਾਈ ਬਹੁਤ ਜ਼ਿਆਦਾ ਵਾ, ਲੋਕਾਂ ਦੇ ਘਰਾਂ ਦੇ ਖਰਚੇ ਨਹੀਂ ਪੂਰੇ ਹੁੰਦੇ ਪਏ। ਜਿਹੜਾ ਕੋਈ ਵਾਧੂ ਕੋਲ ਲੈਣਾ ਹੁੰਦਾ ਉਹ ਲੈਣ ਤੋਂ ਕਨਿਆਂਦਾ ਵੀ ਚਲੋ ਅਜੇ ਗੁਜ਼ਾਰਾ ਕਰੋ, ਫਿਰ ਦੇਖਾਂਗੇ।
ਨਹੀਂ, ਆਪਣੇ ਸੂਰਜ ਦੇਵਤਾ ਦੇ ਦਰਸ਼ਨ ਕਿੰਨੇ ਦਿਨ ਹੋਏ ਤੁਹਾਨੂੰ?
20-22 ਦਿਨ ਹੋ ਚੱਲੇ ਜੀ, ਨਹੀਂ ਆਏ, ਸੂਰਜ ਨਹੀਂ ਨਿਕਲਿਆ। ਕੱਲ੍ਹ ਮਾੜੀ ਮੋਟੀ ਝਲਕ ਆਈ, ਉਹ ਵੀ ਨਾ ਆਵਰਗੀ ਸ਼ਾਮ ਦੇ ਵੇਲੇ, ਤੇ ਨਾਲੇ ਅੱਧਾ 10-15 ਮਿੰਟ ਰਹੇ ਤੇ ਚਲੋ ਵੀ ਗਈ ਝਲਕ ਗਈ ਮਾੜੀ ਮੋਟੀ। ਤੇ ਧੁੰਦ ਇੰਨੀ ਹੁੰਦੀ ਹੈ, ਸੇਕ ਪਹੁੰਚਣੇ ਨਹੀਂ ਧੁੱਪ ਦਾ।
ਜਿੱਦਾਂ ਫਿਰ ਤੁਸੀਂ ਦੁਕਾਨਾਂ 'ਤੇ ਨੌਕਰ ਵਗੈਰਾ ਵੀ ਰੱਖੇ ਹੁੰਦੇ, ਫਿਰ ਕਿੱਦਾਂ ਖਰਚਾ ਉਹਨਾਂ ਦਾ ਪੂਰਾ ਹੁੰਦਾ?
ਨਹੀਂ ਜੀ, ਆਹ ਨੌਕਰ ਢਾਹ ਤੇ ਵਿਹਲੇ ਬੈਠੇ ਨੇ, ਕੱਲਮ ਕੱਲੇ ਬੈਠੇ, ਨੌਕਰੀ ਨਹੀਂ ਰੱਖਿਆ, ਹੁਣ ਕੇ ਬਿਠਾ ਦਿੱਤੇ ਵੀ ਸਾਡਾ ਆਪਣਾ ਨਹੀਂ ਖਰਚਾ ਨਹੀਂ, ਤੁਹਾਡੇ ਕਿੱਥੋਂ ਪੂਰਾ ਦੇਵਾਂਗੇ।
ਠੀਕ ਹੈ ਜੀ। ਵੇਖੋ ਜੀ, ਇਹਨਾਂ ਨਾਲ ਵੀ ਗੱਲਬਾਤ ਕੀਤੀ, ਇਹ ਵੀ ਵੇਖੋ ਜੀ ਲੱਖਾਂ ਰੁਪਈਆਂ ਦੀ ਦੁਕਾਨ ਦੇ ਵਿੱਚ ਲੱਖਾਂ ਰੁਪਈਆਂ ਦਾ ਕੱਪੜਾ ਰੱਖ ਕੇ ਬੈਠੇ ਆ ਔਰ ਫਿਰ ਵੀ ਦੇਖੋ ਦੁਕਾਨ 'ਤੇ ਗ੍ਰਾਹਕ ਨਹੀਂ ਹੈਗਾ। ਜਿੰਨੇ ਚਿਰ ਗਾਹਕ ਨਹੀਂ ਹੋਊਗਾ, ਉਨਾ ਚਿਰ ਇਹਨਾਂ ਦਾ ਵਿਚਾਰਿਆਂ ਦਾ ਇੰਨਾ ਖਰਚ ਕੀਤਾ ਵੀ ਜਿਹੜਾ ਉਹ ਕਿਸ ਕੰਮ ਆਊਗਾ। ਠੰਡ ਦਾ ਇਹਦਾ ਮੁੱਖ ਕਾਰਨ ਹੈਗਾ ਠੰਡ। 10-15 ਦਿਨ ਤੋਂ 20 ਦਿਨ ਤੋਂ ਸੂਰਜ ਦੇਵਤਾ ਦੇ ਦਰਸ਼ਨ ਨਹੀਂ ਹੋਏ, ਉਹਦੇ ਕਰਕੇ ਨਾ ਤਾਂ ਕੋਈ ਪਿੰਡਾਂ 'ਚੋਂ ਗਾਹਕ ਆ ਰਿਹਾ ਅਤੇ ਨਾ ਕੋਈ ਸ਼ਹਿਰ 'ਚੋਂ ਗਾਹਕ ਆ ਰਿਹਾ। ਇਹਦਾ ਕਾਰਨ ਇੱਕ ਤਾਂ ਇਹ ਵੀ ਆ ਵੀ ਮਤਲਬ ਠੰਡ ਤਾਂ ਹੈਗੀ ਹੈਗੀ ਹੈ, ਠੰਡ ਕਰਕੇ ਲੋਕਾਂ ਦੇ ਹੋਰਨਾਂ ਲੋਕਾਂ ਦੇ ਵੀ ਕਾਰੋਬਾਰ ਜਿਹੜੇ ਉਹ ਮਤਲਬ ਠੁੱਸ ਹੋਏ ਪਏ ਆ। ਉਹਨਾਂ ਕੋਲ ਲੋਕਾਂ ਕੋਲ ਪੈਸਾ ਹੀ ਹੈ ਨਹੀਂ ਗਾ ਕਿ ਜਿਹੜਾ ਕਿ ਉਹ ਖਰਚ ਸਕਣ। ਹੁਣ ਸਿਰਫ ਕੋਈ ਲੋੜਵੰਦ ਬਿਲਕੁਲ ਜਿਹਦਾ ਨਹੀਂ ਕਿਸੇ ਚੀਜ਼ ਬਿਨਾਂ ਸਰਦਾ, ਉਹੋ ਹੀ ਕੋਈ ਚੀਜ਼ ਖਰੀਦਣ ਡਿਆ ਉਹ, ਨਹੀਂ ਤੇ ਬਾਕੀ ਮਤਲਬ ਪੈਸਾ ਨਾ ਹੋਣ ਕਰਕੇ ਲੋਕੀ ਦੁਕਾਨਾਂ 'ਤੇ ਵੀ ਨਹੀਂ ਆ ਰਹੇ। ਮੈਂ ਇਸੇ ਤਰ੍ਹਾਂ ਹੀ ਹੋਰ ਵੀ ਦੁਕਾਨਦਾਰ ਇਸ ਬਾਜ਼ਾਰ 'ਚ ਹੈਗੇ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਰਾਜ ਕੁਮਾਰ।
ਰਾਜਕੁਮਾਰ ਜੀ, ਕਿੱਦਾਂ ਚੱਲ ਰਿਹਾ ਕਾਰੋਬਾਰ?
ਕਾਰੋਬਾਰ ਠੰਡੇ ਹੀ ਹੈਗੇ, ਮਤਲਬ ਮੰਦੇ ਹੀ ਆ ਸਮਝ ਲਓ ਕਹਿ ਲਈਏ।
ਨਹੀਂ, ਕੀ ਕਾਰਨ ਹੈ, ਕਿਉਂ ਮੰਦਾ ਕਿਉਂ ਆ?
ਕਾਰਨ ਠੰਡ ਠੁੰਡ 'ਚ ਮਤਲਬ ਗਾਹਕ ਨਿਕਲਦੇ ਘੱਟ ਹੈ।
ਨਹੀਂ, ਕਿੰਨੇ ਦਿਨ ਹੋ ਗਏ ਸੂਰਜ ਦੇਵਤਾ ਨਹੀਂ ਵੇਖੇ?
ਸੂਰਜ ਦੇਵਤਾ ਨੂੰ ਵੇਖੇ ਨੂੰ 10-15 ਦਿਨ ਹੋ ਗਏ।
ਅੱਛਾ, ਮਤਲਬ ਜ਼ਿਆਦਾ ਮੰਦੇ ਦਾ ਕਾਰਨ ਕੀ ਆ ਇਹ?
ਹਾਂ। ਜ਼ਿਆਦਾ ਤੇ ਕਾਰਨ ਠੰਡ ਹੀ ਆ ਕਿ।
ਠੰਡ ਕਰਕੇ ਹੀ?
ਹਾਂ, ਠੰਡ ਹੀ ਆ।
ਤੇ
ਕਾਰੋਬਾਰ ਸਾਰੇ ਪਾਸੇ ਲੇਬਰ ਦਾ ਕੰਮ ਬੰਦ ਆ ਅਤੇ ਲੇਬਰ ਦਾ ਕੰਮ ਕੁੰਮ ਚੱਲੇ ਅਤੇ ਨਾਲ ਫਿਰ ਉਹ ਅਗਲੇ ਖਰੀਦਦਾਰੀ ਵੀ ਕਰਦੇ ਆ।
ਔਰ ਮਤਲਬ ਜੇ ਦੁਕਾਨਦਾਰਾਂ ਦਾ ਮੰਦਾ ਇਹਦਾ ਮਤਲਬ ਜਿਹੜੇ ਆਪਣੇ ਗਾਹਕ ਆਉਂਦੇ, ਗਾਹਕਾਂ ਦਾ ਵੀ ਤੇ ਪਿੱਛੇ ਮੰਦਾ ਹੀ ਆ।
ਆਹੋ, ਉਹਨਾਂ ਦਾ ਵੀ ਮੰਦਾ ਹੀ ਆ ਨਾ ਜਿੱਦਾਂ
ਜੇਕਰ ਗਾਹਕਾਂ ਕੋਲ ਪੈਸਾ ਹੋਊਗਾ ਤੇ ਉਹ ਤਾਂ ਹੀ ਦੁਕਾਨਦਾਰ ਕੋਲ ਲੈ ਕੇ ਆਉਣਗੇ।
ਹਾਂ, ਤਾਂ ਹੀ ਉਹ ਫਿਰ ਖਰੀਦਦਾਰੀ ਤਾਂ ਹੀ ਕਰਦੇ ਆ ਨਾ ਜੇ ਉਹਨਾਂ ਕੋਲ ਪੈਸਾ ਹੋਊਗਾ ਤਾਂ।
ਨਹੀਂ, ਵੇਖੋ ਜਿੱਦਾਂ ਤੁਹਾਡਾ ਕਰਿਆਨੇ ਦਾ ਕੰਮ ਆ, ਕਰਿਆਨੇ ਦਾ ਤੇ ਹਰ ਬੰਦੇ ਨੂੰ ਲੋੜ ਹੁੰਦੀ ਆ, ਤੇ ਤੁਹਾਡੇ ਕੋਲ ਤੇ ਮੇਰੇ ਹਿਸਾਬ ਨਾਲ ਤੇਜ਼ੀ ਚਾਹੀਦੀ ਆ।
ਮਤਲਬ ਵੀ ਜਿਹਦੇ ਪੈਸਾ ਖੁੱਲ੍ਹਾ ਹੋਵੇ ਤਾਂ ਫਿਰ ਉਹ ਖਾਣ ਪੀਣ ਵੀ ਖੁੱਲ੍ਹਾ ਕਰਦੇ ਆ ਅਤੇ ਪੈਸਾ ਘੱਟ ਹੋਵੇ ਤਾਂ ਖਾਣ ਪੀਣ 'ਚ ਵੀ ਗੁੰਜਾਇਸ਼ ਕਰਕੇ ਅਗਲੇ ਟਾਈਮ ਪਾਸ ਕਰਦੇ ਆ ਆਪਣਾ।
ਹਾਂਜੀ, ਮਤਲਬ ਜਦੋਂ ਬੰਦੇ ਕੋਲ ਖੁੱਲ੍ਹਾ ਪੈਸਾ ਹੁੰਦਾ ਉਦੋਂ ਸਮਾਨ ਜਦੋਂ ਥੋੜ੍ਹਾ ਜ਼ਿਆਦਾ ਲੋੜ ਤੋਂ ਵੱਧ ਖਰੀਦ ਲੈਂਦਾ ਵੀ ਚੱਲ ਕੋਈ ਨਹੀਂ ਪੈਸੇ ਹੈਗੇ ਆ।
ਹਾਂ, ਵੱਧ ਵੱਧ ਵੀ ਲੈਂਦੇ ਵੀ ਚੱਲ ਅਗਲੇ ਮਹੀਨੇ ਵਾਸਤੇ ਵੀ ਲੈ ਜਾਂਦੇ ਆ।
ਹਾਂਜੀ ਹਾਂਜੀ, ਜਦੋਂ ਮਤਲਬ ਗਾਹਕ ਕੋਲ ਪੈਸੇ ਨਹੀਂ ਹੁੰਦੇ ਫਿਰ ਉਹ ਆਪਣਾ ਸੰਗ ਸਰਫੇ ਨਾਲ ਵੀ ਜਿੰਨਾ ਕੁ ਬਿਲਕੁਲ ਲੋੜ ਮੁਤਾਬਕ ਹੀ ਜਿਹੜਾ ਸਮਾਨ ਖੜਦਾ।
ਹਾਂ ਹਾਂ ਹਾਂ, ਇਹ ਇੱਦਾਂ ਹੀ ਕਰਦੇ ਆ ਇਹ।
ਸਭ ਤੋਂ ਪਹਿਲੋਂ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਰਮਾਤਮਾ ਨਵਾਂ ਸਾਲ ਸਭ ਵਾਸਤੇ ਖੁਸ਼ੀਆਂ ਖੇੜਿਆਂ ਵਾਲਾ ਲੈ ਕੇ ਆਵੇ।
ਇਹ ਆਪਾਂ ਕਾਰੋਬਾਰ ਦੀ ਗੱਲ ਕਰਨ ਵਾਸਤੇ ਆਏ ਹਾਂ ਅੱਜ ਵੀ। ਅੱਜ ਦੇ ਕੁਛ ਦਿਨਾਂ ਤੋਂ ਜਿੱਦਾਂ ਕਿ ਆਪਾਂ ਨੂੰ ਸੂਰਜ ਦੇਵਤਾ ਦੇ ਦਰਸ਼ਨ ਨਹੀਂ ਹੋਣ ਡਏ, ਤੇ ਕਾਰੋਬਾਰ ਦਾ ਇਹ 'ਤੇ ਕੀ ਅਸਰ ਪਿਆ?
ਭਾਜੀ, ਕਾਰੋਬਾਰ ਤਾਂ ਪੰਜਾਬ ਦੇ ਵਿੱਚ ਠੰਡ ਕਰਕੇ ਬਹੁਤ ਜ਼ਿਆਦਾ ਮੰਦਾ ਚੱਲ ਰਿਹਾ। ਪਿਛਲੇ 21-22 ਦਿਨ ਹੋ ਗਏ ਨੇ, ਕਾਰੋਬਾਰ ਸਭ ਦਾ ਬਹੁਤ ਜ਼ਿਆਦਾ ਡਾਊਨ ਚੱਲ ਰਿਹਾ, ਕਿਉਂਕਿ ਸਰਦੀ ਕਰਕੇ ਕੋਈ ਵੀ ਘਰੋਂ ਬਾਹਰ ਨਿਕਲਣ ਨੂੰ ਕੋਈ ਵੀ ਤਿਆਰ ਨਹੀਂ ਹੈਗਾ, ਕਿਉਂਕਿ ਸਰਦੀ ਇੰਨੀ ਪੈ ਰਹੀ ਹੈ, ਬੱਚੇ ਬਜ਼ੁਰਗਾਂ ਵਾਸਤੇ ਬਹੁਤ ਜ਼ਿਆਦਾ ਹਾਨੀਕਾਰਕ ਭਾਜੀ ਹੈ।
ਸੂਰਜ ਦੇਵਤਾ ਦੇ ਦਰਸ਼ਨ ਕਿੰਨੇ ਦਿਨ ਹੋਏ ਹੋਇਆਂ ਨੂੰ?
ਭਾਜੀ, ਘੱਟ ਤੋਂ ਘੱਟ 21-22 ਦਿਨ ਹੋ ਗਏ ਭਾਜੀ। ਸੂਰਜ ਦੇਵ ਦਾ ਦਰਸ਼ਨ ਵੱਧ ਤੋਂ ਵੱਧ 21-22 ਦਿਨ ਇੱਕ ਦੋ ਵਾਰੀ ਹੋਇਆ, ਉਸ ਤੋਂ ਬਾਅਦ ਨਹੀਂ ਹੋਏ ਭਾਜੀ।
ਤੁਹਾਡਾ ਕਾਹਦਾ ਕਾਰੋਬਾਰ ਜੀ?
ਸਾਰੇ ਮੇਰੀ ਕਿਤਾਬਾਂ ਦੀ ਦੁਕਾਨ ਭਾਜੀ।
ਤੇ ਕਿਤਾਬਾਂ ਦਾ ਕਿੱਦਾਂ ਸੀਜ਼ਨ ਚੱਲ ਰਿਹਾ ਵਾ?
ਭਾਜੀ, 2020 ਲੋਕਡਾਊਨ ਤੋਂ ਬਾਅਦ ਨਾ ਕਾਰੋਬਾਰ ਸਾਡਾ ਕਿਤਾਬਾਂ ਦਾ ਬਹੁਤ ਜ਼ਿਆਦਾ ਡਾਊਨ ਹੋ ਗਿਆ, ਕਿਉਂਕਿ ਪੰਜਾਬ ਦੇ ਵਿੱਚੋਂ ਪਾਸਪੋਰਟ ਇੰਨਾ ਕੁ ਬਣ ਰਿਹਾ ਜਿੰਨਾ ਕਿ ਆਧਾਰ ਕਾਰਡ ਨਹੀਂ ਬਣ ਰਹੇ। ਸਾਡੀ ਸਾਰੀ ਬੈਲਟ ਸਾਰੀ ਇਹ ਕੋਈ ਇੰਗਲੈਂਡ ਚਲ ਗਈ, ਕੋਈ ਕੈਨੇਡਾ, ਕੋਈ ਆਸਟ੍ਰੇਲੀਆ, ਸਾਰੀ ਭਾਜੀ ਚਲੀ ਗਈ। ਸਾਡਾ ਓਨੀਆਂ ਕਿਤਾਬਾਂ ਸਾਡੀਆਂ ਕੋਈ ਨਹੀਂ ਵਿਕਦੀਆਂ ਜਿੰਨੀਆਂ ਆਈਲੈਟਸ ਦੀਆਂ ਉਹ ਵਿਕਦੀਆਂ ਵਾ। ਸਾਡਾ ਸਾਰੀ ਬੈਲਟ, ਸਾਡੀ ਐਜੂਕੇਸ਼ਨ ਵਾਲੀ ਸਾਰੀ ਬੈਲਟ ਭਾਰੀ ਉਹ ਚਲ ਗਈ ਬਾਹਰ। ਅੱਗੇ ਨਹੀਂ ਤਾਂ ਸਕੂਲਾਂ ਕਾਲਜਾਂ ਦੇ ਵਿੱਚ ਐਡਮਿਸ਼ਨ ਲੈਣ ਵਾਸਤੇ ਲੋਕੀ ਮਾਰੋ ਮਾਰੀ ਕਰਦੇ ਸੀ, ਹੁਣ ਆਪ ਆਵਾਜ਼ਾਂ ਮਾਰਦੇ ਆ। 50-70% ਉਹਨਾਂ ਦੀਆਂ ਸੀਟਾਂ ਖਾਲੀ ਜਾ ਰਹੀਆਂ। ਤੁਸੀਂ ਯੂਨੀਵਰਸਿਟੀ ਚੱਲ ਜਾਓ, ਖਾਲਸਾ ਕਾਲਜ ਚੱਲ ਜਾਓ, DAV college ਚੱਲ ਜਾਓ, ਪੂਰਾ ਰਸ਼ ਹੁੰਦਾ। ਉਹ ਕੋਈ ਨਹੀਂ ਉੱਥੇ ਜਾ ਰਿਹਾ, ਸਿਰਫ ਜਾ ਰਹੇ ਨੇ ਪਲੱਸ 1 ਅਤੇ ਪਲੱਸ 2, ਜਿੰਨਾ ਆਈਲੈਟਸ ਕਰਨੀ ਆ, 25-25 ਲੱਖ ਰੁਪਈਆ ਲਾ ਕੇ ਜਿੰਨਾ ਬੱਚੇ ਬਾਹਰ ਭੇਜਣੇ ਆ। ਪਰ ਹੁਣ ਬਾਹਰ ਵੀ ਕੋਈ ਹਾਲ ਨਹੀਂ। ਪੰਜਾਬ ਸਰਕਾਰ ਤੋਂ ਅਸੀਂ ਇਹੋ ਮੰਗ ਕਰਦੇ ਹਾਂ, ਜਿਹੜੇ ਬਾਹਰ ਗਏ ਆ ਉਹਨਾਂ ਨੂੰ ਇੱਥੇ ਲੈ ਕੇ ਆਵੇ, ਰੋਜ਼ਗਾਰ ਦੇ ਪ੍ਰਬੰਧ ਕਰੇ। ਪੰਜਾਬ ਦੀ ਜਿਹੜੀ ਜਵਾਨੀ, ਪੰਜਾਬ ਦੀ ਜਿਹੜੇ ਇੰਜੀਨੀਅਰ, ਡਾਕਟਰ, ਉਹ ਸਾਰੇ ਇੱਥੋਂ ਜਾ ਰਹੇ ਆ। ਪੰਜਾਬ ਨੂੰ ਬਚਾਉਣ ਵਾਸਤੇ ਇਹਨਾਂ ਨੂੰ ਕਾਰੋਬਾਰ, ਰੋਜ਼ਗਾਰ, ਇਹਨਾਂ ਨੂੰ ਸਹੂਲਤਾਂ, ਸਬਸਿਡੀਆਂ, ਕੋਈ ਫੈਕਟਰੀ ਲਾਉਣ ਵਾਸਤੇ, ਕੋਈ ਪੜ੍ਹਾਈ ਵਾਸਤੇ ਇਹਨਾਂ ਨੂੰ ਸਕੋਲਰਸ਼ਿਪ, ਜਾਂ ਇਹ ਇਹਨਾਂ ਨੂੰ ਪੰਜਾਬ ਨੂੰ ਬਚਾ ਲਓ ਜੇ ਤੁਹਾਡੇ ਕੋਲ ਬਚਾਇਆ ਜਾਂਦਾ, ਨਹੀਂ ਤਾਂ ਪੰਜਾਬ ਆਪਣਾ ਬਹੁਤ ਜ਼ਿਆਦਾ ਪਿੱਛੇ ਜਾ ਰਿਹਾ ਭਾਜੀ।
ਧੰਨਵਾਦ ਜੀ। ਇਹ ਸਨ ਜੀ ਇਹਨਾਂ ਦਾ ਕਿਤਾਬਾਂ ਦਾ ਕਾਰੋਬਾਰ ਆ। ਇਹਨਾਂ ਨੇ ਦੱਸਿਆ ਕਿ ਜਦੋਂ ਦਾ ਮਤਲਬ 2020 ਤੋਂ ਲੈ ਕੇ ਲੋਕਡਾਊਨ ਜਦੋਂ ਦਾ ਸ਼ੁਰੂ ਹੋਇਆ, ਉਸ ਤੋਂ ਬਾਅਦ ਇਹਨਾਂ ਦਾ ਕਿਤਾਬਾਂ ਦਾ ਜਿਹੜਾ ਕਾਰੋਬਾਰ ਉਹ ਵੀ ਠੱਪ ਹੋ ਕੇ ਰਹਿ ਗਿਆ ਵਾ। ਉਹਨਾਂ ਕਿਹਾ ਜਿੰਨੇ ਵੀ ਬੱਚੇ ਹੈਗੇ ਪਲੱਸ 2 ਤੋਂ ਬਾਅਦ ਸਾਰੇ ਬਾਹਰ ਜਾਈ ਜਾ ਰਹੇ ਆ। ਸਭ ਤੋਂ ਜ਼ਿਆਦਾ ਵਿਕਰੀ ਹੈ ਤੇ ਆਈਲਟਸ ਵਾਲੀਆਂ ਕਿਤਾਬਾਂ ਦੀ ਵਿਕਰੀ ਹੈਗੀ ਆ। ਬਾਕੀ ਜਿਹੜੀਆਂ ਸਕੂਲਾਂ ਦੀਆਂ ਕਿਤਾਬਾਂ ਵਾ, ਉਹਨਾਂ ਕਾਲਜਾਂ ਦੀਆਂ ਕਿਤਾਬਾਂ ਵਾ, ਉਹਨਾਂ ਦਾ ਕਿਤਾਬਾਂ ਦੀ ਵਿਕਰੀ ਜਿਹੜੀ ਆ ਬਿਲਕੁਲ ਠੱਪ ਹੋ ਕੇ ਰਹਿ ਗਈ ਆ। ਇਸ ਵੇਲੇ ਜਿਹੜੇ ਆਪਾਂ ਜਿਸ ਬਾਜ਼ਾਰ ਵਿੱਚ ਖੜ੍ਹੇ ਆ, ਇਹ ਸ਼ਹਿਰ ਦਾ ਇਹਨੂੰ ਆਪਾਂ ਧੁਰਾ ਕਹਿ ਸਕਦੇ ਹਾਂ। ਇਹ ਆ ਮਸੂਲੀਆ ਦਰਵਾਜ਼ਾ, ਚੌਂਕੀ ਵਾਲਾ ਬਾਜ਼ਾਰ, ਇੱਥੇ ਮੇਨ ਰੋਸ਼ਨ ਦੀ ਦੁਕਾਨ ਬੜੀ ਮਸ਼ਹੂਰ ਆ, ਗੁਲਸ਼ਨ ਜੈਨ ਦੀ ਮਸ਼ਹੂਰ ਆ, ਮਾਣਾ ਜੁਐਲਰ, ਮਤਲਬ ਜੋ ਵੀ ਸ਼ਹਿਰ ਦਾ ਜਿਹਨੂੰ ਆਪਾਂ ਕਰੀਮ ਕਹਿ ਸਕਦੇ, ਸਾਰੇ ਇਸੇ ਬਾਜ਼ਾਰ 'ਚ। ਜੋ ਵੀ ਲਗਭਗ ਇਸ ਸ਼ਹਿਰ ਨੂੰ 40-50 ਪਿੰਡ ਪੈਂਦੇ ਆ ਔਰ ਸਾਰੇ ਹੀ ਪਿੰਡਾਂ ਵਾਲੇ ਉਹਨਾਂ ਦਾ ਆਉਣ ਦਾ ਰਸਤਾ ਇਹੋ ਹੀ ਰਸਤਾ ਵਾ ਤੇ ਇੱਥੇ ਹਰ ਵੇਲੇ ਦੁਕਾਨਾਂ 'ਤੇ ਬਹੁਤ ਰਸ਼ ਰਹਿੰਦਾ ਸੀ। ਪਰ ਹੁਣ ਆਪਾਂ ਕੁਛ ਦਿਨਾਂ ਤੋਂ ਲਗਭਗ ਨਵੇਂ ਸਾਲ ਤੋਂ ਵੇਖ ਰਹੇ ਹਾਂ ਕਿ ਬਿਲਕੁਲ ਦੁਕਾਨਦਾਰ ਜਿਹੜੇ ਆ ਵਿਹਲੇ ਮੱਖੀਆਂ ਮਾਰ ਰਹੇ ਆ ਤੇ ਕਾਰੋਬਾਰ ਦਾ ਜਿਹੜਾ ਬਹੁਤ ਬੁਰਾ ਹਾਲ ਆ। ਮੈਂ ਜੰਡਿਆਲਾ ਗੁਰੂ ਤੋਂ ਜਸਪਾਲ ਸ਼ਰਮਾ, The Summer News.
ਵੀ ਲੋਕਡਾਊਨ ਤੋਂ ਬਾਅਦ ਨਾ ਕਾਰੋਬਾਰ ਸਾਡਾ ਕਿਤਾਬਾਂ ਦਾ ਬਹੁਤ ਜ਼ਿਆਦਾ ਡਾਊਨ ਹੋ ਗਿਆ, ਕਿਉਂਕਿ ਪੰਜਾਬ ਦੇ ਵਿੱਚੋਂ ਪਾਸਪੋਰਟ ਇੰਨਾ ਕੁ ਬਣ ਰਿਹਾ ਜਿੰਨਾ ਕਿ ਆਧਾਰ ਕਾਰਡ ਨਹੀਂ ਬਣ ਰਹੇ। ਸਾਡੀ ਸਾਰੀ ਬੈਲਟ ਸਾਰੀ ਇਹ ਕੋਈ ਇੰਗਲੈਂਡ ਚਲ ਗਈ, ਕੋਈ ਕੈਨੇਡਾ, ਕੋਈ ਆਸਟ੍ਰੇਲੀਆ, ਸਾਰੀ ਭੱਜ ਚਲੀ ਗਈ। ਸਾਡਾ ਓਨੀਆਂ ਕਿਤਾਬਾਂ ਸਾਡੀਆਂ ਕੋਈ ਨਹੀਂ ਵਿਕਦੀਆਂ ਜਿੰਨੀਆਂ ਆਈਲੈਟਸ ਦੀਆਂ ਉਹ ਵਿਕਦੀਆਂ ਵਾ। ਸਾਡਾ ਸਾਰੀ ਬੈਲਟ, ਸਾਡੀ ਐਜੂਕੇਸ਼ਨ ਵਾਲੀ ਸਾਰੀ ਬੈਲਟ ਭਾਰੀ ਉਹ ਚਲ ਗਈ ਬਾਹਰ। ਅੱਗੇ ਨਹੀਂ ਤਾਂ ਸਕੂਲਾਂ ਕਾਲਜਾਂ ਦੇ ਵਿੱਚ ਐਡਮਿਸ਼ਨ ਲੈਣ ਵਾਸਤੇ ਲੋਕ ਮਾਰੋ ਮਾਰੀ ਕਰਦੇ ਸੀ, ਹੁਣ ਆਪ ਆਵਾਜ਼ਾਂ ਮਾਰਦੇ ਆ। 50-70% ਉਹਨਾਂ ਦੀਆਂ ਸੀਟਾਂ ਖਾਲੀ ਜਾ ਰਹੀਆਂ। ਤੁਸੀਂ ਯੂਨੀਵਰਸਿਟੀ ਚੱਲ ਜਾਓ, ਖਾਲਸਾ ਕਾਲਜ ਚੱਲ ਜਾਓ, DAV college ਚੱਲ ਜਾਓ, ਪੂਰਾ ਰਸ਼ ਹੁੰਦਾ। ਉਹ ਕੋਈ ਨਹੀਂ ਉੱਥੇ ਜਾ ਰਿਹਾ, ਸਿਰਫ ਜਾ ਰਹੇ ਨੇ ਪਲੱਸ 1 ਅਤੇ ਪਲੱਸ 2, ਜਿੰਨਾ ਆਈਲੈਟਸ ਕਰਨੀ ਆ 25-25 ਲੱਖ ਰੁਪਈਆ ਲਾ ਕੇ ਜਿੰਨਾ ਬੱਚੇ ਬਾਹਰ ਭੇਜਣੇ ਆ। ਪਰ ਹੁਣ ਬਾਹਰ ਵੀ ਕੋਈ ਹਾਲ ਨਹੀਂ। ਪੰਜਾਬ ਸਰਕਾਰ ਤੋਂ ਅਸੀਂ ਇਹੋ ਮੰਗ ਕਰਦੇ ਹਾਂ, ਜਿਹੜੇ ਬਾਹਰ ਗਏ ਆ ਉਹਨਾਂ ਨੂੰ ਇੱਥੇ ਲੈ ਕੇ ਆਵੇ, ਰੋਜ਼ਗਾਰ ਦੇ ਪ੍ਰਬੰਧ ਕਰੇ। ਪੰਜਾਬ ਦੀ ਜਿਹੜੀ ਜਵਾਨੀ, ਪੰਜਾਬ ਦੀ ਜਿਹੜੇ ਇੰਜੀਨੀਅਰ, ਡਾਕਟਰ, ਉਹ ਸਾਰੇ ਇੱਥੋਂ ਜਾ ਰਹੇ ਆ। ਪੰਜਾਬ ਨੂੰ ਬਚਾਉਣ ਵਾਸਤੇ ਇਹਨਾਂ ਨੂੰ ਕਾਰੋਬਾਰ, ਰੋਜ਼ਗਾਰ, ਇਹਨਾਂ ਨੂੰ ਸਹੂਲਤਾਂ, ਸਬਸਿਡੀਆਂ, ਕੋਈ ਫੈਕਟਰੀ ਲਾਉਣ ਵਾਸਤੇ, ਕੋਈ ਪੜ੍ਹਾਈ ਵਾਸਤੇ ਇਹਨਾਂ ਨੂੰ ਸਕੋਲਰਸ਼ਿਪ ਜਾਂ ਇਹ ਇਹਨਾਂ ਨੂੰ ਪੰਜਾਬ ਨੂੰ ਬਚਾ ਲਓ ਜੇ ਤੁਹਾਡੇ ਕੋਲ ਬਚਾਇਆ ਜਾਂਦਾ, ਨਹੀਂ ਤਾਂ ਪੰਜਾਬ ਆਪਣਾ ਬਹੁਤ ਜ਼ਿਆਦਾ ਪਿੱਛੇ ਜਾ ਰਿਹਾ ਭਾਜੀ।
ਧੰਨਵਾਦ ਜੀ। ਇਹ ਸਨ ਜੀ ਇਹਨਾਂ ਦਾ ਕਿਤਾਬਾਂ ਦਾ ਕਾਰੋਬਾਰ ਆ। ਇਹਨਾਂ ਨੇ ਦੱਸਿਆ ਕਿ ਜਦੋਂ ਦਾ ਮਤਲਬ 2020 ਤੋਂ ਲੈ ਕੇ ਲੋਕਡਾਊਨ ਜਦੋਂ ਦਾ ਸ਼ੁਰੂ ਹੋਇਆ, ਉਸ ਤੋਂ ਬਾਅਦ ਇਹਨਾਂ ਦਾ ਕਿਤਾਬਾਂ ਦਾ ਜਿਹੜਾ ਕਾਰੋਬਾਰ ਉਹ ਵੀ ਠੱਪ ਹੋ ਕੇ ਰਹਿ ਗਿਆ ਵਾ। ਉਹਨਾਂ ਕਿਹਾ ਜਿੰਨੇ ਵੀ ਬੱਚੇ ਹੈਗੇ ਪਲੱਸ 2 ਤੋਂ ਬਾਅਦ ਸਾਰੇ ਬਾਹਰ ਜਾਈ ਜਾ ਰਹੇ ਆ। ਸਭ ਤੋਂ ਜ਼ਿਆਦਾ ਵਿਕਰੀ ਹੈ ਤੇ ਆਈਲਟਸ ਵਾਲੀਆਂ ਕਿਤਾਬਾਂ ਦੀ ਵਿਕਰੀ ਹੈਗੀ ਆ। ਬਾਕੀ ਜਿਹੜੀਆਂ ਸਕੂਲਾਂ ਦੀਆਂ ਕਿਤਾਬਾਂ ਵਾ, ਉਹਨਾਂ ਕਾਲਜਾਂ ਦੀਆਂ ਕਿਤਾਬਾਂ ਵਾ, ਉਹਨਾਂ ਦਾ ਕਿਤਾਬਾਂ ਦੀ ਵਿਕਰੀ ਜਿਹੜੀ ਆ ਬਿਲਕੁਲ ਠੱਪ ਹੋ ਕੇ ਰਹਿ ਗਈ ਆ। ਇਸ ਵੇਲੇ ਜਿਹੜੇ ਆਪਾਂ ਜਿਸ ਬਾਜ਼ਾਰ ਵਿੱਚ ਖੜ੍ਹੇ ਆ, ਇਹ ਸ਼ਹਿਰ ਦਾ ਇਹਨੂੰ ਆਪਾਂ ਧੁਰਾ ਕਹਿ ਸਕਦੇ ਹਾਂ। ਇਹ ਆ ਮਸੂਲੀਆ ਦਰਵਾਜ਼ਾ, ਚੌਂਕੀ ਵਾਲਾ ਬਾਜ਼ਾਰ। ਇੱਥੇ ਮੇਨ ਰੋਸ਼ਨ ਦੀ ਦੁਕਾਨ ਬੜੀ ਮਸ਼ਹੂਰ ਆ, ਗੁਲਸ਼ਨ ਜੈਨ ਦੀ ਮਸ਼ਹੂਰ ਆ, ਮਾਣਾ ਜੁਐਲਰ, ਮਤਲਬ ਜੋ ਵੀ ਸ਼ਹਿਰ ਦਾ ਜਿਹਨੂੰ ਆਪਾਂ ਕਰੀਮ ਕਹਿ ਸਕਦੇ, ਸਾਰੇ ਇਸੇ ਬਾਜ਼ਾਰ 'ਚ। ਜੋ ਵੀ ਲਗਭਗ ਇਸ ਸ਼ਹਿਰ ਨੂੰ 40-50 ਪਿੰਡ ਪੈਂਦੇ ਆ ਔਰ ਸਾਰੇ ਹੀ ਪਿੰਡਾਂ ਵਾਲੇ ਉਹਨਾਂ ਦਾ ਆਉਣ ਦਾ ਰਸਤਾ ਇਹੋ ਹੀ ਰਸਤਾ ਵਾ ਤੇ ਇੱਥੇ ਹਰ ਵੇਲੇ ਦੁਕਾਨਾਂ ਤੇ ਬਹੁਤ ਰਸ਼ ਰਹਿੰਦਾ ਸੀ। ਪਰ ਹੁਣ ਆਪਾਂ ਕੁਝ ਦਿਨਾਂ ਤੋਂ ਲਗਭਗ ਨਵੇਂ ਸਾਲ ਤੋਂ ਵੇਖ ਰਹੇ ਹਾਂ ਕਿ ਬਿਲਕੁਲ ਦੁਕਾਨਦਾਰ ਜਿਹੜੇ ਆ ਵਿਹਲੇ ਮੱਖੀਆਂ ਮਾਰ ਰਹੇ ਆ ਤੇ ਕਾਰੋਬਾਰ ਦਾ ਜਿਹੜਾ ਬਹੁਤ ਬੁਰਾ ਹਾਲ ਆ। ਮੈਂ ਜੰਡਿਆਲਾ ਗੁਰੂ ਤੋਂ ਜਸਪਾਲ ਸ਼ਰਮਾ, The Summer News.